ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕਉ ਜਾਨ, ਇਨ ਮੈਂ ਕਛੁ ਸਾਚੋ ਨਹੀਂ Nanak ਬਿਨ ਭਗਵਾਨ।
ਜਿਉ ਸੁਪਨਾ ਔਰ ਪੇਖਣਾ, ਪੇਖਣਾ ਕੀ ਹੁੰਦਾ? ਜਿਵੇਂ ਪਿਕਚਰ ਦੇਖਦੇ ਹਾਂ ਅਸੀਂ ਪਰਦੇ ਦੇ ਉੱਤੇ, ਸਭ ਕੁਝ ਸਾਨੂੰ ਦੀਂਦਾ, ਪਰ ਉਹ ਕੁਝ ਵੀ ਨਹੀਂ ਹੁੰਦਾ ਉੱਥੇ ਪਰਦੇ ਤੇ। ਐਵੇਂ ਸੁਪਨਾ ਦੇਖਦੇ ਹਾਂ, ਸਭ ਕੁਝ ਦੀਂਦਾ ਹੁੰਦਾ, ਸੱਚ ਲੱਗਦਾ ਹੁੰਦਾ, ਪਰ ਕੁਝ ਵੀ ਨਹੀਂ ਹੁੰਦਾ। ਜਾਂ ਜਾਗਦਾ ਫਿਰ ਕੁਝ, ਸੁਪਨੇ ਦੇ ਵਿੱਚ ਤਾਂ ਸੁਪਨਾ ਸੱਚਾ ਹੀ ਹੁੰਦਾ। ਪਿਕਚਰ ਜਾਂ ਦੇਖਦੇ ਹਾਂ ਲੱਗਦੀ ਹੁੰਦੀ ਹੈ, ਪਰ ਸਾਨੂੰ ਪਤਾ ਹੀ ਹੁੰਦਾ ਵੀ ਉੱਥੇ ਹੈ ਨਹੀਂ ਕੁਝ। ਐਸੇ ਜਗ ਕੋ ਜਾਨ, ਐਸਾ ਹੀ ਸੰਸਾਰ ਹੈ ਇਹ। ਇਨਮੇਂ ਕੁਛ ਸੱਚ ਨਹੀਂ, ਸੱਚਾ ਕੁਝ ਵੀ ਨਹੀਂ ਇੱਥੇ। ਜਿੰਨਾ ਚਿਰ ਸੁਪਨਾ ਚੱਲਦਾ ਓਨਾ ਚਿਰ ਤੈਨੂੰ ਸੱਚਾ ਭਾਸਦਾ ਇਹ ਕਿ ਸੁਪਨਾ ਨਾ, ਜਾਂ ਜਾਗੂਗਾ ਫਿਰ ਇਹ ਸੁਪਨਾ ਹੀ ਹੈ। ਸੁੱਤੇ ਪਿਆਂ ਵਾਸਤੇ ਸੱਚ ਹੈ, ਜਿਹੜੇ ਜਾਗੇ ਨੇ ਉਹਨਾਂ ਨੇ ਦੱਸਿਆ ਵੀ ਇਹ ਸੁਪਨਾ ਹੈ। ਸੁੱਤੇ ਪਿਆਂ ਨੇ ਸੱਚ ਮੰਨਿਆ ਹੋਇਆ। ਐਸੇ ਜਗ ਕੋ ਜਾਨ ਇਨਮੇਂ ਕਾ ਸੱਚੋ ਨਹੀਂ Nanak ਬਿਨ ਭਗਵਾਨ। ਭਗਵਾਨ ਇੱਕ ਸੱਚਾ ਹੈ ਇਹਦੇ ਵਿੱਚ। ਭਗਵਾਨ ਕੌਣ ਹੈ? ਭਗਵਾਨ ਦੀ ਡੈਫੀਨੇਸ਼ਨ ਆਈ ਸੀ। ਗੁਰਮੁਖ ਹੈ ਜਿਹੜਾ, ਗੁਰਸਿੱਖ ਹੈ ਜਿਹਨੇ ਸਿੱਖਿਆ ਲੈ ਲਈ, ਜਿਹੜਾ ਇੱਕ ਹੋ ਗਿਆ ਜਿਹਦੇ ਚ ਗੁਣ ਨੇ, ਜਿਹੜੇ ਗੋਬਿੰਦ ਦੇ ਗੁਣਾਂ ਨਾਲ ਜੁੜਿਆ ਹੋਇਆ ਭਗਵਾਨ ਹੈ। ਭਗਵਾਨ ਦਾ ਮਤਲਬ ਭਾਗਿਆਵਾਨ, ਭਾਗਸ਼ਾਲੀ, ਜਿਹਨੇ ਆਪਣਾ ਜੋ ਲੈਣ ਆਇਆ ਸੀ ਸੌਦਾ ਖਰੀਦ ਲਿਆ, ਮਿਲ ਗਿਆ। ਜਿਹਨੇ ਆਪਣਾ ਕੰਮ ਸੀ ਕਾਰਜ ਸਵਾਰ ਲਿਆ ਆਪਣੇ ਹੱਥੀਂ, ਆਪਣਾ ਆਪੇ ਹੀ ਕਾਰਜ ਕਾਜ ਸਵਾਰੀ ਹੈ। ਜਿਹਨੇ ਆਪਣਾ ਕਾਜ ਸਵਾਰ ਲਿਆ ਉਹ ਭਗਵਾਨ ਹੈ।
ਠੀਕ ਹੈ ਜੀ। ਉਹ ਤੇਰ੍ਹਵੇਂ ਸ਼ਲੋਕ ਚ ਆਇਆ ਸੀ ਜੀ, ਸੁਖ ਦੁੱਖ ਜਹ ਪਰਸੈ ਨਹੀਂ ਲੋਭ ਮੋਹ ਅਭਿਮਾਨ। ਭਗਵਾਨ ਆਪਣਾ ਮੂਲ ਹੈ ਜੀ।
ਹਾਂਜੀ,
ਤੇ ਕਹਿਣਾ ਕੀ ਚਾਹੁੰਦੇ ਆ ਵੀ ਆਪਣੇ ਮੂਲ ਨਾਲ ਜੁੜ, ਜਿਹੜਾ ਸੱਚਾ ਹੈਗਾ, ਬਾਕੀ ਸਭ ਝੂਠ ਹੀ ਹੈ ਇੱਥੇ ਜੀ।
ਬਾਕੀ ਸਭ ਝੂਠ।
ਠੀਕ ਹੈ ਜੀ। ਇੱਥੇ ਤੇਈ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।